ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਜਿੱਥੇ ਸਰਕਾਰਾਂ ਕਿਸਾਨਾਂ ਨੂੰ ਮਸ਼ੀਨਰੀ ਦੇ ਉੱਤੇ ਸਬਸਿਡੀ ਦੇਣ ਦੇ ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ ਤੇ ਉੱਥੇ ਹੀ ਕਿਸਾਨ ਠੱਗੀ ਦਾ ਸ਼ਿਕਾਰ ਵੀ ਹੋ ਰਹੇ ਨੇ। ਅਜਿਹਾ ਇੱਕ ਮਾਮਲਾ ਮਾਛੀਵਾੜਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿਸਾਨ ਦੇ ਵੱਲੋਂ ਨਵਾਂ ਰੋਟਾਵੇਟਰ ਖਰੀਦਿਆ ਗਿਆ ਤੇ ਜਦੋਂ ਕਿਸਾਨ ਇਸ ਰੋਟਾਵੇਟਰ ਨੂੰ ਲੈ ਕੇ ਆਪਣੇ ਘਰ ਪਹੁੰਚਦਾ ਹੈ ਤਾਂ ਪਤਾ ਲੱਗਦਾ ਹੈ ਕਿ ਰੋਟਾਵੇਟਰ ਪੁਰਾਣਾ ਹੈ, ਕਿਉਂਕਿ ਰੋਟਾਵੇਟਰ ਦੇ ਉੱਤੇ ਕਈ ਥਾਵਾਂ ਤੇ ਜੰਗ ਲੱਗੇ ਹੋਏ ਸੀ। ਜਿਸ ਤੋਂ ਬਾਅਦ ਕਿਸਾਨ ਮੁੜ ਤੋਂ ਡੀਲਰ ਦੇ ਨਾਲ ਸੰਪਰਕ ਕਰਦਾ ਹੈ ਤੇ ਡੀਲਰ ਉਸ ਤੋਂ ਬਾਅਦ ਉਸ ਕਿਸਾਨ ਨੂੰ ਰੋਟਾਵੇਟਰ ਵਾਪਸ ਕਰਨ ਦੇ ਲਈ ਕਹਿੰਦਾ ਹੈ ਤੇ ਨਾਲ ਹੀ ਜਿਹੜੀ ਰਾਸ਼ੀ ਕਿਸਾਨ ਦੇ ਵੱਲੋਂ ਦਿੱਤੀ ਗਈ ਹੁੰਦੀ ਹੈ ਉਹ ਵਾਪਸ ਕਰਨ ਦੀ ਗੱਲ ਆਖਦਾ ਹੈ। ਪਰ ਜਦੋਂ ਕਿਸਾਨ ਰੋਟਾਵੇਟਰ ਵਾਪਸ ਭੇਜ ਦਿੰਦਾ ਹੈ ਤਾਂ ਉਸ ਡੀਲਰ ਦੇ ਵੱਲੋਂ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਅੱਜ ਕਿਸਾਨ ਜਥੇਬੰਦੀ ਲੱਖੋਵਾਲ ਦੇ ਵੱਲੋਂ ਮਾਛੀਵਾੜਾ ਦੇ ਵਿੱਚ ਡੀਲਰ ਦੀ ਦੁਕਾਨ ਦੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਹਾਂਜੀ ਬਈ, ਕੀ ਨਾਮ ਹੈ ਤੁਹਾਡਾ?
ਅੰਗਰੇਜ਼ ਸਿੰਘ ਜੀ,
ਕਿਹੜਾ ਪਿੰਡ ਹੈ?
ਬੁਰਜ ਪੁਆਧ ਜੀ।
ਕੀ ਮਾਮਲਾ ਜੀ ਜਿਹੜਾ ਤੁਸੀਂ ਅੱਜ ਇਕੱਠ ਕੀਤਾ?
ਸਰ, ਅਸੀਂ ਉਨੱਤੀ ਤਰੀਕ ਨੂੰ ਲੈ ਕੇ ਗਏ ਸੀ ਰੋਟਾਵੇਟਰ ਆ, ਉਨੱਤੀ ਤਰੀਕ ਨੂੰ ਰਾਤ ਦਸ ਵਜੇ।
ਕਿਹਦੇ ਕਿਹਦੇ ਕੋਲੋਂ ਲੈ ਕੇ ਗਏ ਸੀ?
ਇਹ ਆਪਣੇ ਆਹ ਸੁਖਮਣੀ ਐਗਰੋ ਤੋਂ, ਆਪਣੇ ਮਾਛੀਵਾੜਾ ਸਾਹਿਬ।
ਕਿੱਥੋਂ ਜੀ? ਅੱਛਾ ਜੀ।
ਰੋਟਾ ਰੋਟਾਵੇਟਰ ਲੈ ਕੇ ਗਏ ਸੀ ਰਾਤ ਨੂੰ। ਮਤਲਬ ਅਸੀਂ ਰਾਤ ਨੂੰ ਸਾਨੂੰ ਇੰਨਾ ਪਤਾ ਨਹੀਂ ਲੱਗਿਆ ਹੈਗਾ ਵੀ ਮਤਲਬ ਰੋਟਾਵੇਟਰ ਪੁਰਾਣਾ ਹੈ ਜਾਂ ਕੀ ਚੱਕਰ ਜਿੱਦਾਂ ਵੀ ਹੈਗਾ। ਅਸੀਂ ਦੂਜੇ ਦਿਨ ਜਾ ਕੇ ਸਵੇਰੇ ਦੇਖਿਆ, ਜਦੋਂ ਘਰਦਿਆਂ ਨੇ ਦੇਖਿਆ, ਅਸੀਂ ਦੇਖਿਆ, ਕਹਿੰਦੇ ਵੀ ਰੋਟਾਵੇਟਰ ਪੁਰਾਣਾ ਹੈਗਾ, ਵੀ ਤੁਸੀਂ ਕਿਤੇ ਲਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪੁਰਾਣਾ ਇਹ?
ਸਰ, ਇੱਥੇ ਮਤਲਬ ਇੱਕ ਤਾਂ ਹੈਗਾ ਦੋ ਹਜ਼ਾਰ ਬਾਈ ਇੱਕੀ ਬਾਈ ਹੈ, ਇੱਕ ਸਾਰੇ ਦਾ ਸਾਰਾ ਕਲਰ ਕੁਲਰ ਸਾਰਾ ਜਿਹੜਾ ਮਤਲਬ ਮੁਗਲੈਲ ਵਗੈਰਾ ਜੋ ਵੀ ਹੈਗਾ ਉਹ ਸਾਰਾ ਨਿਕਲਦਾ ਬਾਹਰ, ਮਤਲਬ ਸਾਰਾ ਪੇਂਟ ਉੱਪਰੋਂ ਖਰਾਬ ਹੋਇਆ। ਜਿਹੜੀ ਆ ਪਲੇਟ ਉੱਪਰ ਹੈ, ਇਹ ਪਲੇਟ ਦਾ ਰੰਗ ਹੋਰ ਹੈ, ਪਰਲੀ ਪਲੇਟ ਦਾ ਰੰਗ ਹੋਰ ਹੈ।
ਕਿੰਨੇ ਦਾ ਲੈ ਕੇ ਗਏ ਸੀਗੇ ਜੀ?
ਇਹ ਸਰ ਮੇਰਾ ਸੌਦਾ ਹੋਇਆ ਸੀ ਇੱਕ ਲੱਖ ਸੋਲਾਂ ਹਜ਼ਾਰ ਦਾ।
ਨਵਾਂ ਕਹਿ ਕੇ ਦਿੱਤਾ ਸੀ ਤੁਹਾਨੂੰ ਜੀ ਇਹ?
ਹਾਂਜੀ, ਨਵਾਂ ਕਹਿ ਕੇ ਦਿੱਤਾ। ਹਾਂਜੀ ਹਾਂਜੀ।
ਪੇਮੈਂਟ ਤੁਸੀਂ ਸਾਰੀ ਦੇਤੀ ਸੀ?
ਪੇਮੈਂਟ ਸਰ ਅਸੀਂ ਪੰਜਾਹ ਹਜ਼ਾਰ ਰੁਪਈਆ ਨੂੰ ਗੂਗਲ ਪੇ ਕਰਿਆ। ਹਾਂਜੀ, ਮੈਂ ਆਪਣੇ ਅਕਾਊਂਟ 'ਚੋਂ ਕਰਿਆ ਪੰਜਾਹ ਹਜ਼ਾਰ ਰੁਪਈਆ। ਤੇ ਸਰ ਅਸੀਂ ਰਾਤ ਨੂੰ ਦਸ ਵਜੇ ਲੈ ਗਏ ਤੇ ਜਦੋਂ ਸਵੇਰੇ ਅਸੀਂ ਦੇਖਿਆ ਵੀ ਰੋਟਾਵੇਟਰ ਪੁਰਾਣਾ ਹੈਗਾ, ਵੀ ਨਹੀਂ, ਮਤਲਬ ਘਰ ਦੇ ਵੀ ਕਹਿਣ ਲੱਗੇ ਤੁਸੀਂ ਪੇਮੈਂਟ ਦੇ ਆਏ ਹੋ, ਪੰਜਾਹ ਹਜ਼ਾਰ ਦਿੱਤਾ, ਬਾਕੀ ਵੀ ਮਤਲਬ ਪੇਮੈਂਟ ਦੇਣੀ ਆ, ਵੀ ਰੋਟਾਵੇਟਰ ਪੁਰਾਣਾ ਕਿਉਂ ਲੈ ਕੇ ਆਏ। ਫਿਰ ਮੈਂ ਮਹਿੰਦਰਾ ਐਂਡ ਮਹਿੰਦਰਾ ਜਾਂ ਮੁੰਡਾ ਲੱਗਿਆ ਸਾਡਾ ਪਿੰਡ ਤੋਂ, ਮਤਲਬ ਨਾਲ ਦੇ ਪਿੰਡ ਭਾਣਜਾ ਹੀ ਆ, ਉਹਨੂੰ ਮੈਂ ਕਾਲ ਕੀਤੀ ਸਵੇਰੇ ਸੱਤ ਵਜੇ ਦੇ ਕਰੀਬ ਬਈ ਅਸੀਂ ਰੋਟਾਵੇਟਰ ਨਹੀਂ ਰੱਖਣਾ, ਵੀ ਸਾਡਾ ਵਾਪਸ ਕਰਵਾ ਦਿਓ। ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ, ਸੁਖਮਣੀ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡਾ ਰੋਟਾਵੇਟਰ ਸਾਨੂੰ ਵਾਪਸ ਕਰ ਜਾਓ, ਤੁਸੀਂ ਪੇਮੈਂਟ ਆਪਣੀ ਲੈ ਜਾਓ।
ਤੁਹਾਨੂੰ ਕਹੀ ਹੈ ਜੀ ਉਹਨਾਂ ਨੇ ਇਹ ਗੱਲ?
ਮੈਨੂੰ ਅਹ ਮੈਨੂੰ ਨਹੀਂ, ਇਹਨਾਂ ਇਹਨੂੰ ਕਹੀ ਆ ਗੁਰਜੰਟ ਨੂੰ।
ਅੱਛਾ ਜੀ।
ਇਹ ਇਹ ਗੁਰਜੰਟ ਇਹ ਮਤਲਬ ਮਹਿੰਦਰਾ 'ਚ ਲੱਗਿਆ, ਇਹ ਡੀਲਰਸ਼ਿਪ ਇਹ ਕਰਦਾ ਹੈ ਰੋਟਾਵੇਟਰ ਦੀ।
ਇੱਕ ਏਜੰਟ ਕੌਣ ਹੈ ਜੀ?
ਜਿਹਨੇ ਤੁਹਾਨੂੰ ਦਵਾਇਆ ਸੀ?
ਹਾਂਜੀ, ਜਿਹਨੇ ਦਵਾਇਆ ਸੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਿਹਨੇ ਡੀਲ ਕਰਾਈ।
ਤੇ ਹੁਣ ਕੀ ਕਹਿਣਾ ਉਹਨਾਂ ਦਾ ਜਦੋਂ ਤੁਸੀਂ ਪੇਮੈਂਟ ਲੈਣ ਗਏ ਹੋ?
ਸਰ ਅਸੀਂ ਫਿਰ ਮੈਂ ਬਾਰਕੋਡ ਭੇਜਤਾ ਇਹਨਾਂ ਨੂੰ ਉਸ ਦਿਨ ਐਤਵਾਰ ਨੂੰ, ਸੰਡੇ ਨੂੰ ਸਵੇਰੇ ਨੌ ਸਾਢੇ ਨੌ ਵਜੇ ਦਸ ਵਜੇ ਸਾਡਾ ਟਰੈਕਟਰ ਆ ਕੇ ਰੂਟਾਵੀਟਰ ਇੱਥੇ ਮੋੜ ਗਿਆ, ਲਾ ਗਿਆ ਇਹਨਾਂ ਨੂੰ। ਮੁੜ ਕੇ ਬਾਅਦ 'ਚ ਮੈਂ ਗਿਆਰਾਂ ਬਾਰਾਂ ਵਜੇ ਫੋਨ ਕੀਤਾ, ਕਹਿੰਦੇ ਸ਼ਾਮ ਨੂੰ ਪਾ ਦਿੰਦੇ ਪੇਮੈਂਟ। ਇਹਨਾਂ ਨਾਲ ਗੱਲ ਹੋਈ, ਕਹਿੰਦੇ ਵੀ ਮੁੜ ਕੇ ਸ਼ਾਮ ਤੱਕ ਨਾ ਦੂਜੇ ਦਿਨ ਫਿਰ ਮੇਰੀ ਗੱਲ ਹੋਈ, ਦੋ ਤਿੰਨ ਦਿਨ ਇਹ ਵੀ ਕਹਿੰਦਾ ਰਿਹਾ ਪੇਮੈਂਟ ਪਾਓ ਪੇਮੈਂਟ ਪਾਓ। ਮੁੜ ਕੇ ਇਹਨਾਂ ਨੂੰ ਇਹਨੂੰ ਜਵਾਬ ਦਿੱਤਾ, ਕਹਿੰਦੇ ਅਸੀਂ ਪੇਮੈਂਟ ਨਹੀਂ ਪਾਣੀ, ਜੋ ਕੁਝ ਹੁੰਦਾ ਕਰ ਲਓ।
ਤੁਸੀਂ ਉਹ ਮੁੰਡੇ ਨਾਲ ਵੀ, ਏਜੰਟ ਨਾਲ ਵੀ ਗੱਲ ਕੀਤੀ ਸੀ, ਮਹਿੰਦਰ ਵਾਲਿਆਂ ਨਾਲ, ਉਹ ਕੀ ਕਹਿੰਦਾ?
ਕਿਹੜੇ ਮਹਿੰਦਰਾ ਨਾਲ ਸਰ?
ਜਿਹਨੇ ਜਿਹਨੇ ਤੁਹਾਨੂੰ ਆਹ ਰੋਟਾਵੇਟਰ ਦਵਾਇਆ ਸੀਗਾ ਜੀ।
ਹਾਂ, ਉਹਨਾਂ ਵੀ ਗੱਲ ਕੀਤੀ ਹੈ, ਇਹਨਾਂ ਨਾਲ ਵੀ ਗੱਲ ਹੋਈ ਆ ਮੇਰੀ, ਇਹਦੇ ਇਹਦੇ ਵੀ ਆਉਂਦੇ ਨੇ ਦੁਕਾਨ ਤੇ ਆਉਂਦੇ ਨੇ, ਸੁਖਮਣੀ ਵਾਲਿਆਂ ਨਾਲ ਵੀ ਕਈ ਵਾਰੀ ਸਾਡੀ ਗੱਲ ਹੋਈ ਆ।
ਕਿੰਨੇ ਕੁ ਦਿਨ ਹੋ ਗਏ ਹੋਏ ਨੇ ਰੂਟਾਵੀਟਰ ਲਿੱਤੇ ਨੂੰ ਤੇ ਜਿਹੜਾ ਤੁਸੀਂ ਆ ਪੇਮੈਂਟ ਦੀ ਗੱਲ ਕਰਦੇ ਹੋ ਵਾਪਸ ਨਹੀਂ ਦੇਣੀ?
ਸਰ ਉਨੱਤੀ ਤਰੀਕ ਰਾਤ ਦਸ ਵਜੇ ਅਸੀਂ ਲੈ ਕੇ ਗਏ ਆ, ਤੀਹ ਤਰੀਕ ਨੂੰ ਸਵੇਰੇ ਗਿਆਰਾਂ ਬਾਰਾਂ ਵਜੇ ਅਸੀਂ ਮੋੜ ਗਏ। ਤੀਹ ਨੂੰ ਦੇਖ ਲਓ ਅੱਜ ਚਾਰ ਤਰੀਕ ਹੋ ਗਈ।
ਮੰਗ ਕੀ ਕਰਦੇ ਹੋ?
ਮੰਗ ਸਰ ਇਹ ਕਰਦੇ ਆ ਅਸੀਂ ਸਾਡੇ ਪੇਮੈਂਟ ਸਾਨੂੰ ਦਵਾਈ ਜਾਵੇ, ਜਿੱਦਾਂ ਵੀ ਹੈਗਾ ਸਰ ਪੇਮੈਂਟ ਸਾਡੀ ਸਾਨੂੰ ਮਿਲਣੀ ਚਾਹੀਦੀ ਬਸ।
ਜਿਹੜਾ ਤੁਸੀਂ ਇਹ ਧਰਨਾ ਲਗਾਇਆ, ਇਹ ਫਿਰ ਜੇ ਨਹੀਂ ਪੇਮੈਂਟ ਦਿੰਦੇ ਤਾਂ ਏਦਾਂ ਹੀ ਜਾਰੀ ਰਹੂਗਾ ਜਾਂ ਬੰਦ ਕਰ ਦੋਗੇ ਬਿਲਕੁਲ?
ਫੇਰ ਇੱਦਾਂ ਹੀ ਜਾਰੀ ਰਹੂਗਾ ਜੀ, ਜਾਰੀ ਰਹੂਗਾ ਜੀ, ਧਰਨਾ ਜਾਰੀ ਰਹੂਗਾ ਜੀ।
ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ ਜੀ ਕਿਸੇ ਨਾਲ?
ਬਸ ਸਰ ਹਜੇ ਫੋਨ ਤੇ ਗੱਲ ਹੋਈ ਆ, ਬਾਕੀ ਆ ਜਾਣਗੇ ਸਾਡੇ ਪ੍ਰਧਾਨ ਸਾਹਿਬ ਆ ਜਾਣਗੇ। ਹਾਂਜੀ,
ਕਿਹਨਾਂ ਦਾ ਸਾਥ ਹੈ ਨਾਲ ਤੁਹਾਨੂੰ, ਕੋਈ ਹੋਰ ਕੋਈ ਜਥੇਬੰਦੀਆਂ?
ਸਾਡੇ ਲੱਖੋਵਾਲ ਸਾਹਿਬ ਇਹਨਾਂ ਦਾ ਸਾਥ, ਹਾਂਜੀ ਸਾਰੇ, ਹਾਂਜੀ ਪ੍ਰਧਾਨ ਜੀ ਸਾਰੇ ਜਿੰਨੇ ਵੀ ਨਾਲ ਨੇ ਸਾਡੇ।
ਕੀ ਨਾਮ ਹੈ ਜੀ?
ਸੁਰੇਸ਼ਪਾਲ ਸਿੰਘ ਨਾਮ ਹੈ ਜੀ ਮੇਰਾ।
ਤੇ ਅੱਜ ਧਰਨਾ ਲਾਇਆ ਗਿਆ ਜੀ ਤੁਹਾਡਾ ਰੋਟਾਵੇਟਰ ਤੋਂ ਕੀ ਮਸਲਾ ਵੀ ਉਹ ਬੰਦੇ ਲੈ ਕੇ ਗਏ ਕੋਈ ਜ਼ਿਮੀਦਾਰ ਜੀ, ਕੀ ਮਸਲਾ ਜੀ?
ਹਾਂਜੀ, ਮਸਲਾ ਇਹ ਸਾਡੇ ਸ਼ੋਪ ਤੋਂ ਹੀ ਰੋਟਾਵੇਟਰ ਗਿਆ ਹੋਇਆ ਤੇ ਰੋਟਾਵੇਟਰ ਦਵਾਉਣ ਵਾਲਾ ਮਹਿੰਦਰਾ ਕੰਪਨੀ ਤੋਂ ਰਿਪਰੈਜ਼ੈਂਟ ਕਰ ਰਿਹਾ ਗੁਰਜੰਟ ਸਿੰਘ, ਉਹਨਾਂ ਨੇ ਆਪਣੇ ਮਾਮੇ ਨੂੰ ਰੋਟਾਵੇਟਰ ਲਗਵਾਇਆ ਸੀਗਾ ਜੀ।
ਕਿੰਨੇ ਦਾ ਰੋਟਾਵੇਟਰ ਸੀਗਾ ਜੀ ਨਵਾਂ?
ਇਹ ਰੋਟਾਵੇਟਰ ਦਾ ਪ੍ਰਾਈਸ ਤਾਂ ਹੈਗਾ ਐਮ ਆਰ ਪੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ, ਪਰ ਉਹਨਾਂ ਨੇ ਸਪੈਸ਼ਲ ਡਿਸਕਾਊਂਟ ਦੇ ਕੇ ਇੱਕ ਲੱਖ ਸੋਲਾਂ ਹਜ਼ਾਰ ਰੁਪਏ ਦਾ ਦਵਾਇਆ, ਕਿਉਂਕਿ ਗੁਰਜੰਟ ਦਾ ਆਪਣੇ ਮਾਮੇ ਨਾਲ ਲੈਣ ਦੇਣ ਹੈਗਾ ਉਸ ਚੱਕਰ ਦੇ ਵਿੱਚ।
ਉਹ ਵਾਪਸ ਕਰਨ ਆਇਆ, ਕਹਿੰਦੇ ਸਾਨੂੰ ਪੁਰਾਣਾ ਰੋਟਾਵੇਟਰ ਦਿੱਤਾ ਗਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਰੋਟਾਵੇਟਰ ਬਿਲਕੁਲ ਵੀ ਪੁਰਾਣਾ ਨਹੀਂ ਹੈ, ਤੇਈ ਮਾਡਲ ਨਵਾਂ ਰੋਟਾਵੇਟਰ ਦਿੱਤਾ ਹੈਗਾ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜੇ ਤੁਹਾਨੂੰ ਇਹ ਲੱਗਦਾ ਪੁਰਾਣਾ, ਕਿਉਂਕਿ ਰੋਟਾਵੇਟਰ ਮੈਂ ਨਹੀਂ ਸੇਲ ਕੀਤਾ, ਮੈਂ ਇੱਥੇ ਨਹੀਂ ਸੀਗਾ, ਮੈਂ ਬਾਹਰ ਸੀਗਾ। ਅੰਗਰੇਜ਼ ਸਿੰਘ ਜੋ ਫਾਰਮਰ ਰੋਟਾਵੇਟਰ ਲੈ ਕੇ ਗਿਆ, ਉਹਦਾ ਹੀ ਸਗਾ ਭਾਂਜਾ ਗੁਰਜੰਟ ਸਿੰਘ ਪਿੰਡ ਕੌਂਕਿਆਂ ਤੋਂ ਰੋਟਾਵੇਟਰ ਦਾ ਸੌਦਾ ਉਹਨੇ ਕੀਤਾ, ਰੋਟਾਵੇਟਰ ਉਹਨੇ ਹੀ ਦਿਖਾਇਆ। ਇਹ ਅੰਗਰੇਜ਼ ਸਿੰਘ ਤੋਂ ਗੁਰਜੰਟ ਨੂੰ ਪੁੱਛਿਆ ਜਾਏ, ਭਾਈ ਇਹ ਰੋਟਾਵੇਟਰ ਆਪਣੇ ਮਾਮੇ ਨੂੰ ਪੁਰਾਣਾ ਕਿਉਂ ਦਵਾਇਆ ਉਹਨੇ? ਜੇ ਉਹਦਾ ਮਾਮਾ ਪੁਰਾਣਾ ਕਹਿ ਰਿਹਾ, ਜਦ ਕਿ ਪੁਰਾਣਾ ਨਹੀਂ ਹੈ, ਫਿਰ ਇਹ ਗੁਰਜੰਟ ਸਿੰਘ ਦੱਸੇ ਕਿ ਪੁਰਾਣਾ ਰੋਟਾਵੇਟਰ ਕਿਹੜੀ ਸਾਈਡ ਤੋਂ, ਤੇਈ ਮਾਡਲ ਹੈ।
ਕਿੰਨੀ ਕਿੰਨੀ ਪੇਮੈਂਟ ਦਿੱਤੀ ਜੀ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਪੰਜਾਹ ਹਜ਼ਾਰ ਰੁਪਏ।
ਹੁਣ ਤੁਸੀਂ ਉਹਦੀ ਪੇਮੈਂਟ ਵਾਪਸ ਕਰੋਗੇ ਜਾਂ ਰੋਟਾਵੇਟਰ ਦੋਗੇ?
ਨਹੀਂ ਭਾਜੀ, ਪੇਮੈਂਟ ਵਾਪਸ ਨਹੀਂ ਹੋਏਗੀ, ਮੈਂ ਉਹਨਾਂ ਰੋਟਾਵੇਟਰ ਦੇ ਦਾਂਗਾ। ਇਹ ਰਿਪਲੇਸ ਕਰਨਾ ਚਾਹੁੰਦੇ, ਰਿਪਲੇਸ ਕਰਕੇ ਦੂਜਾ ਦੇ ਦਾਂਗੇ।
ਉਹ ਕਹਿੰਦੇ ਸੀ ਪੇਮੈਂਟ ਲੈਣੀ, ਰੋਟਾਵੇਟਰ ਨਹੀਂ ਲੈਣਾ ਹੈਗਾ।
ਨਹੀਂ, ਅਸੀਂ ਰੋਟਾਵੇਟਰ ਹੀ ਦੇਵਾਂਗੇ, ਪੇਮੈਂਟ ਨਹੀਂ ਦੇਵਾਂਗੇ। ਪੇਮੈਂਟ ਵਾਲਾ ਕੋਈ ਸ਼ਡਿਊਲ ਨਹੀਂ ਹੈ।
ਜਦੋਂ ਤੁਹਾਡੇ ਕੋਲ ਪਹਿਲਾਂ ਰੋਟਾਵੇਟਰ ਛੱਡਣ ਆਏ ਸੀਗੇ, ਤੁਸੀਂ ਕਿਹਾ ਸੀਗਾ ਵੀ ਪੇਮੈਂਟ ਦੇ ਦਾਂਗੇ, ਪਰ ਹੁਣ ਤੁਸੀਂ ਕਹਿ ਰਹੇ ਹੋ ਪੇਮੈਂਟ ਨਹੀਂ ਦੇਣੀ ਹੈ।
ਹਾਂ, ਬਿਲਕੁਲ ਇਹ ਗੱਲ ਹੋਈ ਆ, ਪਰ ਜਦੋਂ ਇਹਨਾਂ ਦੇ ਹੀ ਬੰਦਿਆਂ ਦਾ ਸਾਨੂੰ ਧਮਕੀ ਭਰੇ ਫੋਨ ਆਉਣ ਲੱਗ ਗਏ ਜਾਂ ਡਰਾਉਣ ਲੱਗ ਗਏ, ਔਰ ਇਹ ਵੀਹ ਪੱਚੀ ਬੰਦੇ ਲੈ ਕੇ ਆ ਗਿਆ, ਔਨ ਰਿਕਾਰਡ ਸਾਡੇ ਕੋਲ ਪਿਆ। ਅਸੀਂ ਇਹਨਾਂ ਨੂੰ ਕਿਹਾ ਵੀ ਰੋਟਾਵੇਟਰ ਤੁਸੀਂ ਦੂਸਰਾ ਲੈ ਜਾਓ ਜਿਹੜਾ ਤੁਹਾਨੂੰ ਚਾਹੀਦਾ, ਸਾਡੇ ਨਾਲ ਫੈਕਟਰੀ ਚਲੋ, ਤੁਹਾਨੂੰ ਉੱਥੋਂ ਲੈ ਦਿੰਦੇ ਹਾਂ। ਬਟ ਸਾਡੀ ਬਹੁਤ ਵੱਡੀ ਇਨਸਲਟ, ਇਹਨਾਂ ਨੇ ਬਹੁਤ ਹੰਗਾਮਾ ਕਰਿਆ ਆ ਕੇ, ਵੀਹ ਪੱਚੀ ਬੰਦੇ ਲੈ ਕੇ ਆਇਆ, ਵੀਹ ਪੱਚੀ ਬੰਦੇ ਲੈ ਕੇ ਸਾਨੂੰ ਇੱਥੇ ਡਰਾਇਆ ਧਮਕਾਇਆ। ਕੋਈ ਕਹਿੰਦਾ ਟਿੱਪਰ ਥੱਲੇ ਦੇ ਦੇ ਦਿਓ, ਕੋਈ ਕਹਿੰਦਾ ਅਸੀਂ ਧੱਕੇ ਨਾਲ ਪਾ ਕੇ ਲੈ ਜਾਂਗੇ। ਦੇਖੋ, ਕੋ ਕਿਹੜਾ ਦੁਕਾਨਦਾਰ ਚਾਹੁੰਦਾ ਕਿ ਆਪਣੀ ਇਮੇਜ ਖਰਾਬ ਹੋਵੇ ਜਾਂ ਦੁਕਾਨ ਖਰਾਬ ਹੋਵੇ, ਔਰ ਕਿਹੜਾ ਦੁਕਾਨਦਾਰ ਪੈਸੇ ਮੋੜਦਾ? ਕਿਸੇ ਚੀਜ਼ 'ਚ ਨੁਕਸ ਆ, ਅਸੀਂ ਉਹਨੂੰ ਚੇਂਜ ਕਰ ਸਕਦੇ ਹਾਂ, ਬਟ ਉਹ ਰੋਟਾਵੇਟਰ ਬ੍ਰਾਂਡ ਨਹੀਂ ਹੋਇਆ। ਸਾਹਮਣੇ ਰੋਟਾਵੇਟਰ ਪਿਆ ਹੋਇਆ, ਜਿੱਥੇ ਕਿਸਾਨ ਯੂਨੀਅਨ ਬੈਠੀ ਹੋਈ ਹੈ, ਤੁਸੀਂ ਆਪ ਚੈੱਕ ਕਰ ਸਕਦੇ ਹੋ।
ਕੀ ਕੀ ਕਹਿਣਾ ਚਾਹੁੰਦੇ ਹੋ ਜੀ ਹੁਣ ਤੁਸੀਂ ਉਹਨਾਂ ਨੂੰ, ਧਰਨਾਕਾਰੀਆਂ ਨੂੰ?
ਧਰਨਾਕਾਰੀ ਆਪਣਾ ਕੰਮ ਕਰ ਰਹੇ ਆ, ਕਰਨ ਤੋਂ, ਕਿਉਂਕਿ ਇਹ ਇੱਕ ਤਰਫਾ ਚੱਲ ਰਿਹਾ, ਕਰ ਰਹਿਣ ਦੋ। ਵੀ ਆਪਾਂ ਇਹੀ ਬੇਨਤੀ ਹੈ ਜੀ, ਪੈਸੇ ਨਹੀਂ ਮੋੜ ਸਕਦੇ, ਕਿਉਂਕਿ ਉਹ ਪੈਸੇ, ਹਾਂ ਉਹ ਪੈਸੇ ਮੈਂ ਕੰਪਨੀ ਦੇ ਵਿੱਚ ਮਹਿੰਦਰਾ ਐਂਡ ਮਹਿੰਦਰਾ ਦੇ ਅਕਾਊਂਟ ਵਿੱਚ ਟ੍ਰਾਂਸਫਰ ਕੀਤੇ ਹੋਏ ਆ। ਤਿੰਨ ਲੱਖ ਪਾਣੇ ਸੀ, ਸਾਢੇ ਤਿੰਨ ਲੱਖ ਪਾਇਆ, ਜੋ ਪੰਜਾਹ ਹਜ਼ਾਰ ਉਹਨਾਂ ਨੇ ਦਿੱਤਾ। ਇਹਦਾ ਪ੍ਰੂਫ ਔਨਲਾਈਨ ਪਿਆ ਹੋਇਆ, ਗੁਰਜੰਟ ਕੋਲ ਪਿਆ ਹੋਇਆ। ਇਹ ਸਾਰੇ ਕਰਤੇ ਧਰਤੇ ਦਾ ਗੁਰਜੰਟ ਸਿੰਘ ਆ, ਗੁਰਜੰਟ ਸਿੰਘ ਇਹਦਾ ਜਵਾਬ ਦੇਣਾ ਦੋਏ।
ਠੀਕ, ਧੰਨਵਾਦ।
ਤਾਂ ਤੁਸੀਂ ਸੁਣਿਆ ਕਿ ਪੀੜਤ ਕਿਸਾਨ ਦੇ ਵੱਲੋਂ ਡੀਲਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਪਰ ਉੱਥੇ ਹੀ ਜੇਕਰ ਹੁਣ ਡੀਲਰ ਦੀ ਗੱਲ ਕਰੀਏ ਤਾਂ ਡੀਲਰ ਦੇ ਵੱਲੋਂ ਇਹ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਗਿਆ ਹੈ ਤੇ ਉੱਥੇ ਹੀ ਇਸ ਸਾਰੇ ਕਾਰਨਾਮੇ ਦੇ ਪਿੱਛੇ ਪੀੜਤ ਕਿਸਾਨ ਦੇ ਰਿਸ਼ਤੇਦਾਰ ਨੂੰ ਦੱਸਿਆ ਗਿਆ ਹੈ ਕਿ ਪੂਰੇ ਰੋਟਾਵੇਟਰ ਦੀ ਡੀਲ ਉਸੇ ਵੱਲੋਂ ਕਰਵਾਈ ਗਈ ਸੀ ਤੇ ਡੀਲਰ ਸਿਰਫ ਇਸ ਰੋਟਾਵੇਟਰ ਨੂੰ ਬਦਲ ਸਕਦਾ ਹੈ ਤੇ ਪੈਸੇ ਵਾਪਸ ਨਹੀਂ ਕਰ ਸਕਦਾ।